ਯਾਰ, ਮੀਠੇ ਅੰਧ ਅੰਧਿਆਰ।
ਕਿਤੇ ਰੁਲ ਨਾ ਜਾਵਾਂ ਕੱਖੀ, ਕਿਤੇ ਰੁਲ ਨਾ ਜਾਵਾਂ ਕੱਖੀ।
ਕਿਤੇ ਰੁੱਲ ਨਾ ਜਾਵਾਂ ਕਾਖੀ, ਕਿਤੇ ਰੁੱਲ ਨਾ ਜਾਵਾਂ ਕਾਖੀ।
ਕੀਮਤ ਪਾਵੀਂ ਆਪਣੇ ਦਵਾਰ, ਕੀਮਤ ਪਾਵੀਂ ਆਪਣੇ ਦਵਾਰ।
ਕੀਮਤ ਪਾਵੀਂ ਆਪਣੇ ਦੁਆਰ, ਕੀਮਤ ਪਾਵੀਂ ਆਪਣੇ ਦੁਆਰ।
ਸਦ ਚਰਨਾਂ ਦੇ ਵਿੱਚ ਰੱਖੀ, ਸਦ ਚਰਨਾਂ ਦੇ ਵਿੱਚ ਰੱਖੀ।
ਸਦ ਚਰਨਾਂ ਦੇ ਵਿੱਚ ਰੱਖੀ, ਸਦ ਚਰਨਾਂ ਦੇ ਵਿੱਚ ਰੱਖੀ।
ਬਖਸ਼ੀ ਸਾਚੀ ਤੂੜੀ ਛਾਰ, ਬਖਸ਼ੀ ਸਾਚੀ ਤੂੜੀ ਛਾਰ।
ਬਖਸ਼ੀ ਸਾਚੀ ਤੂੜੀ ਸਾਰ, ਬਖਸ਼ੀ ਸਾਚੀ ਤੂੜੀ ਸਾਰ।
MAHARAJ SHER SINGH VISHNU BAGWAN।
ਉੱਤੇ ਧਰਤ।
ਘਰ ਸੁਹਾਵਣਾ ਉਤੇ ਅਰਸ਼, ਘਰ ਸੁਹਾਵਣਾ ਉਤੇ ਅਰਸ਼।
ਘਰ ਸੁਹਾਵਣਾ।
ਚੌਦਾਂ ਪੋਹ ਵੀਹ ਸੌ ਇੱਕੀ ਵਿਕਰਮੀ ਬੂਟ ਸਿੰਘ ਦੇ ਗਿਆ। ਇਸ ਲੇਖ ਦੇ ਵਿੱਚ ਜਨ ਭਗਤ ਪਰਮਾਤਮਾ ਨੂੰ ਪੁੱਛ ਰਹੇ ਹੈ ਪੁੱਛ ਰਹੇ ਹੈ ਕਿ ਤੇਰੇ ਮਿਲਣ ਦਾ ਸਾਨੂੰ ਕੀ ਲਾਭ। ਜਨ ਭਗਤ ਕਹਿਣ ਪ੍ਰਭੂ ਤੇਰੇ ਮਿਲਣ ਦਾ ਕੀ ਲਾਭ, ਇੱਕੋ ਵਾਰ ਦੇ ਸਮਝਾਈਆ। ਸਾਨੂੰ ਸ੍ਰਿਸ਼ਟੀ ਕਹਿੰਦੀ ਏ ਕਰਦੇ ਨਹੀਂ ਕੋਈ ਜਾਪ। ਭਗਤ ਭਗਵਾਨ ਨੂੰ ਕਹਿ ਰਹੇ ਆ ਵੀ ਸਾਨੂੰ ਸਾਰੀ ਸ੍ਰਿਸ਼ਟੀ ਕਹਿੰਦੀ ਹੈ ਇਹ ਕੋਈ ਜਾਪ ਨਹੀਂ ਕਰਦੇ। ਸ਼ਿਵ ਦੁਆਲੇ ਮੰਦਰ ਮਠ ਨਜ਼ਰ ਕੋਈ ਨਾ ਆਈਆ, ਨਾ ਕੋਈ ਸ਼ਿਵ ਦੁਆਲੇ ਮੰਦਰ ਮਠ ਜਾਂਦੇ ਨਜ਼ਰ ਆਉਂਦੇ ਆ। ਇਸ਼ਨਾਨ ਕਰਕੇ ਲਾਹੁੰਦੇ ਨਹੀਂ ਸੰਤਾਪ, ਨਾ ਸਵੇਰੇ ਉੱਠ ਕੇ ਨਹਾ ਕੇ ਕੋਈ ਸੰਤਾਪ ਲਾਹੁੰਦੇ ਆ। ਅੰਮ੍ਰਿਤ ਵੇਲੇ ਉੱਠ ਕੇ ਆਪਣਾ ਧਿਆਨ ਨਾ ਲਗਾਈਆ, ਨਾ ਅੰਮ੍ਰਿਤ ਵੇਲੇ ਉੱਠ ਕੇ ਆਪਣਾ ਧਿਆਨ ਹੀ ਲਾਉਂਦੇ ਆ। ਅਬਿਨਾਸ਼ੀ ਕਰਤਾ ਹੱਸ ਕੇ।